ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਕਣਕ ਦੀਆਂ ਵਾਢੀਆਂ ਜਿਹੜੀਆਂ ਬਾਹਰਲੇ ਸਟੇਟਾਂ ਦੇ ਵਿੱਚ ਚਾਲੂ ਹੋ ਚੁੱਕੀਆਂ ਨੇਗੀਆਂ ਤੇ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਝਾੜ ਆ ਰਹੇ ਨੇਗੇ। ਤੇ ਬਾਕੀ ਨਵੀਆਂ ਵੈਰਾਈਟੀਆਂ ਨੇ ਜਿਹੜੀਆਂ ਯੂਨੀਵਰਸਿਟੀ ਨੇ ਤੇ ਵਧੀਆ ਅਦਾਰਿਆਂ ਨੇ ਜਿਹੜੀਆਂ ਬਹੁਤ ਵਧੀਆ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਸੋਧ ਕਰਕੇ ਜ਼ਿਮੀਂਦਾਰਾਂ ਦੇ ਲਈ ਦਿੱਤਾ ਹੈਗਾ, ਜਿਹੜਾ ਕਿ ਇੱਕ ਵਧੀਆ ਝਾੜ ਲੈ ਕੇ ਵਧੀਆ ਆਪਣਾ ਜਿਹੜਾ ਆਮਦਨ ਦੇ ਸਕਦੇ ਨੇ ਆਪਾਂ ਨੂੰ। ਤੇ ਕਿਸਾਨ ਵੀਰੋ, ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੈ ਵਾਢੀ ਚਾਲੂ ਹੋ ਚੁੱਕੀ ਹੈ ਤੇ ਹਰ ਇੱਕ ਕਿਸਾਨ ਵੀਰ ਦੇ ਮਨ ਦੇ ਵਿੱਚ ਇਹ ਗੱਲ ਹੁੰਦੀ ਆ ਵੀ ਕਿੰਨਾ ਝਾੜ ਆ ਰਿਹਾ ਹੈ ਕਣਕ ਦਾ, ਕੀ ਗੱਲਬਾਤ ਹੈ। ਤੇ ਉਹੀ ਕਿਸਾਨ ਵੀਰੋ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਆ ਜਿਹੜੀ ਸਾਂਝੀ ਕਰਨ ਲੱਗਿਆ ਹੈਗਾ। ਤੇ ਕਿਸਾਨ ਵੀਰੋ, ਜਿਹੜੀ ਹੁਣ ਵਾਢੀ ਐਮਪੀ ਦੇ ਵਿੱਚ ਚੱਲ ਰਹੀ ਹੈਗੀ, ਉਸ ਦੇ ਮੁਤਾਬਕ ਵੀਰੇ ਝਾੜ ਬਹੁਤ ਸੋਹਣੇ ਆ ਰਹੇ ਨੇਗੇ। ਤਕਰੀਬਨ ਉੱਥੇ D B W ਕਿਸਮਾਂ ਲੱਗੀਆਂ ਰਹਿੰਦੀਆਂ ਨੇਗੀਆਂ ਆਪਣੀਆਂ, ਬਹੁਤ ਵਧੀਆ ਝਾੜ ਨੇ ਉਹਦੇ ਐਮਪੀ ਦੀਆਂ ਰਿਪੋਰਟਾਂ ਦੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰੋ, ਕਿਉਂਕਿ ਜੇ ਕੋਈ ਨਵੀਂ ਕਿਸਮ ਆਉਂਦੀ ਹੈ ਕਿਸਾਨਾਂ ਦਾ ਉਹਦੇ ਪ੍ਰਤੀ ਫੋਕਸ ਬਹੁਤ ਜ਼ਿਆਦਾ ਰਹਿੰਦਾ ਹੈਗਾ। ਤੇ ਪਿਛਲੇ ਦੋ ਸਾਲਾਂ ਤੋਂ ਫੋਕਸ ਹੈ ਜਿਹੜਾ ਕਿਸਾਨਾਂ ਦਾ ਉਹ ਰਿਹਾ ਹੈਗਾ, ਜਿਵੇਂ ਆਪਾਂ ਕਹਦੇ D B W ਤਿੰਨ ਸੌ ਸਤਾਈ, P B W ਅੱਠ ਸੌ ਛੱਬੀ ਤੇ ਤਿੰਨ ਸੌ ਸਤੱਤਰ ਤੇ ਬਾਕੀ ਹੋਰ ਕਿਸਮਾਂ ਨੇਗੀਆਂ ਵੀਰੇ ਜਿਹੜੀਆਂ ਆਪਣੇ ਵਧੀਆ ਜਿਹਦੇ ਝਾੜ ਮਿਲੇ ਨੇ ਕਿਸਾਨਾਂ ਨੂੰ ਤੇ ਵਧੀਆ ਉਹਨਾਂ ਦੀ ਜਿਹੜੀ ਆਮਦਨ ਆ ਉਹ ਮਿਲ ਰਹੀ ਆ ਕਿਸਾਨਾਂ ਨੂੰ। ਤੇ ਖਾਸ ਫੋਕਸ ਹੈ ਕਿਸਾਨ ਵੀਰੋ ਜਿਹੜੀ ਪਿਛਲੇ ਸਾਲ ਬਹੁਤ ਵੱਡੀ ਚਰਚਾ ਦਾ ਵਿਸ਼ਾ ਬਣੀ D B W ਤਿੰਨ ਸੌ ਸਤਾਈ। ਵੀਰੇ ਇਹਦਾ ਝਾੜ ਹੈ ਜਿਹੜਾ ਵਾਕਈ ਬਾਕਮਾਲ ਝਾੜ ਹੈ, ਬਹੁਤ ਸੋਹਣਾ ਇਹਦਾ ਝਾੜ ਆ ਰਿਹਾ, ਕੋਈ ਦੋ ਰਾਏ ਨਹੀਂ। ਆਪਾਂ ਸੋਚ ਵੀ ਨਹੀਂ ਸਕਦੇ ਵੀਰੇ ਵੀ ਜਿੰਨਾ ਇਹਦਾ ਝਾੜ ਆ ਰਿਹਾ। ਦੇਖੋ ਜਿਹੜੇ ਲੋਕਾਂ ਨੇ ਖੇਤਾਂ ਦੇ ਵਿੱਚ ਲਾਈ ਹੈ, ਵੱਢ ਕੇ ਪਤਾ ਲੱਗ ਜੂ, ਆਪਣੇ ਵੀ ਲਾਈ ਹੋਈ ਆਪਾਂ ਹੀ ਵੱਢ ਕੇ ਦੇਖਾਂਗੇ। ਪਰ ਜਿੱਥੇ ਤੱਕ ਵੀਰੇ ਮੈਨੂੰ ਹੁਣ ਪਤਾ ਲੱਗਿਆ, ਰਿਪੋਰਟਾਂ ਮਿਲੀਆਂ ਨੇ ਵੀਰੇ, ਇਹਦਾ ਝਾੜ ਬਹੁਤ ਸਿਰਾ ਗਾ। ਜਿਵੇਂ D B W ਤਿੰਨ ਸੌ ਤਿੰਨ ਦੀ ਬਹੁਤ ਲੱਗਦੀ ਹੈ ਆਪਣੇ ਐਮਪੀ ਦੇ ਵਿੱਚ, ਬਾਕੀ ਤਿੰਨ ਸੌ ਸਤਾਈ ਲੱਗਦੀ ਆ, ਹੋਰ ਕਿਸਮਾਂ ਲੱਗਦੀਆਂ ਨੇ। ਤਾਂ ਵੀਰੇ ਜਿਹੜਾ ਤਿੰਨ ਸੌ ਸਤਾਈ ਤੇ ਫੋਕਸ ਬਹੁਤ ਹੈ ਕਿਸਾਨ ਵੀਰਾਂ ਦਾ, ਕਿਉਂਕਿ ਬਹੁਤ ਵੱਡੇ ਰਕਬੇ ਦੇ ਵਿੱਚ ਲੱਗੀ ਹੋਈ ਆ। ਬਾਕੀ ਵੀਰੇ P B W ਅੱਠ ਸੌ ਛੱਬੀ ਹੈ ਜਿਹੜੀ, ਇਹ ਉੱਧਰ ਹਜੇ ਤੱਕ ਫਿਲਹਾਲ ਕੋਈ ਜਿਨ੍ਹਾਂ ਨੇ ਆਪਾਂ ਨੂੰ ਦੱਸਿਆ ਉਹਨਾਂ ਦੇ ਲਵੇ ਹਜੇ ਤੱਕ ਇਹ ਕਿਸਮ ਨਹੀਂ ਆਈ ਜਿਹਦੀ ਰਿਪੋਰਟ ਆਪਾਂ ਨੂੰ ਉਹ ਦੇ ਸਕਣ।
ਤੇ ਬਹੁਤ ਘੱਟ ਏਰੀਏ ਦੇ ਵਿੱਚ ਕਿਸਮ ਹੈ, ਥੋੜੀ ਕਿਸਮ ਲੱਗੀ ਦੇ ਵਿੱਚ ਝਾੜ ਦਾ ਵੀ ਨਹੀਂ ਵੀਰੇ ਆਪਾਂ ਜੱਜਮੈਂਟ ਕਰ ਸਕਦੇ ਹੁੰਦੇ। ਤੇ ਜਿਹੜੀ ਤਿੰਨ ਸੌ ਸਤਾਈ ਆ ਵੀਰੇ, ਉਧਰ ਏਰੀਏ ਕਰਕੇ ਬਹੁਤ ਕਿਸਮ ਲੱਗੀ ਹੋਈ ਸੀ, ਵਧੀਆ ਕਿਸਮ ਲੱਗੀ ਸੀ। ਤੇ ਇਹਦਾ ਜਿਹੜਾ ਝਾੜ ਆ ਵੀਰੇ ਤਕਰੀਬਨ ਤਕਰੀਬਨ ਬਾਈ ਤੋਂ ਲੈ ਕੇ ਪੱਚੀ ਛੱਬੀ ਕੁਇੰਟਲ ਤੱਕ ਇਹਦਾ ਝਾੜ ਆ ਰਿਹਾ ਐਮਪੀ ਦੇ ਵਿੱਚ। ਤੇ ਜੇ ਹੁਣ ਆਪਾਂ ਗੱਲ ਕਰੀਏ ਵੀਰੇ ਪੰਜਾਬ ਦੀ, ਪੰਜਾਬ ਦੇ ਵਿੱਚ ਇਹਦਾ ਝਾੜ ਆ ਜਿਹੜਾ ਮੇਰੇ ਹਿਸਾਬ ਨਾਲ ਪੱਚੀ ਪਲੱਸ ਏ ਜਾਣ ਦੀ ਉਮੀਦ ਆ, ਜੇ ਇਸੇ ਤਰ੍ਹਾਂ ਹੀ ਆਪਣੀ ਮੌਸਮ ਨੇ ਸਾਥ ਦਿੱਤਾ। ਵੈਸੇ ਤਾਂ ਹੁਣ ਚਲੋ ਦਾਣਾ ਬਣ ਗਿਆ, ਕੋਈ ਐਡੀ ਖਾਸ ਗੱਲ ਨਹੀਂ, ਦਾਣੇ ਨੇ ਪੱਕਣਾ ਹੀ ਹੈ ਤੇ ਝਾੜ ਵਧੀਆ ਹੀ ਆਉਣਗੇ। ਤੇ ਪਰ ਵੀਰੇ ਕਿਸਮ ਇਹ ਹੱਥ ਰੰਗਣ ਵਾਲੀ ਕਿਸਮ ਹੈ। ਇੱਕ ਤਾਂ ਵੀਰੇ ਜਿਹੜਾ ਇਹਦਾ ਪਕਾ ਗਾ ਬਹੁਤ ਟਕਿਆਈ ਦਾ ਪਕਾ ਗਾ ਤਿੰਨ ਸੌ ਸਤਾਈ ਦਾ। ਤੇ ਜਿੱਦਾਂ ਹੁਣ ਵੀਰੇ ਆਪਣੇ ਤਿੰਨ ਸੌ ਸਤਾਈ ਦੋ ਸੌ ਬਾਈ ਵੀ ਉਧਰ ਕਟਾਈ ਕਰੀ ਨੇ, ਉਹਨਾਂ ਦਾ ਵੀ ਵੀਰੇ ਅਠਾਰਾਂ ਤੋਂ ਲੈ ਕੇ ਤੇਈ ਚੌਵੀ ਕੁਇੰਟਲ ਤੱਕ ਵੀ ਹੱਥ ਲਾ ਰਹੀਆਂ ਨੇ ਕਿਸਮ ਉਹ ਆਰਾਮ ਨਾਲ। ਇੰਨਾ ਠੰਡਾ ਮੰਨ ਕੇ ਚਲੋ ਇਸ ਸਾਲ ਮੌਸਮ ਰਿਹਾ ਉੱਥੇ, ਤੇ ਠੰਡੇ ਮੌਸਮ ਦੇ ਕਰਕੇ ਵੀਰੇ ਝਾੜ ਆ ਜਿਹੜਾ ਉਹ ਵੀ ਬਹੁਤ ਜ਼ਿਆਦਾ ਵਧੀਆ ਮਿਲ ਰਿਹਾ। ਘਬਰਾਉਣਾ ਨਹੀਂ ਕਿਸਾਨ ਵੀਰੋ, ਝਾੜ ਆਪਣੇ ਵੀ ਵਧੀਆ ਆਉਣਗੇ। ਦੇਖੋ ਪ੍ਰਮਾਤਮਾ ਨੇ ਕਿੰਨਾ ਵਧੀਆ ਮੌਸਮ ਕਰਕੇ ਰੱਖਿਆ ਹੈਗਾ ਤੇ ਕਣਕਾਂ ਨੇ ਜਿਹੜੀਆਂ ਟਕਿਆਈ ਨਾਲ ਐਨ ਬਿਲਕੁਲ ਆਰਾਮ ਨਾਲ ਪਕਾ ਲੈ ਰਹੀਆਂ ਨੇ, ਕੋਈ ਖਾਸ ਡਰਨ ਦੀ ਲੋੜ ਨਹੀਂ, ਵਧੀਆ ਹੀ ਝਾੜ ਆਉਣਾ। ਤੇ ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰੀ ਹੈ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।